ਨਹੀਂ ਰਾਜਾ ਨਾ ਨਾ ਨਾ, ਲੋਕ ਕਹਿੰਦੇ ਰਾਜਾ ਵੜਿੰਗ ਹੁਣ ਕਰੰਟ ਨਹੀਂ ਕੱਢਦਾ, ਰਾਜਾ ਵੜਿੰਗ ਨੂੰ ਪਤਾ ਨਹੀਂ ਕੀ ਗੜਬੜ ਹੋ ਗਈ।
ਬਠਿੰਡਾ ਸੀਟ ਵਾਲਾ ਨੁਕਸਾਨ ਤਾਂ ਨਹੀਂ? ਜੜ੍ਹਾਂ ਡੂੰਘੀਆਂ ਹੋ ਗਈਆਂ ਰਾਜੇ ਵੜਿੰਗ ਦੀਆਂ, ਤਾਂ ਇਹ ਵੀ ਹੰਬਲ ਬੰਦਾ ਹੋਈ ਜਾਂਦਾ।
ਜੜ੍ਹਾਂ ਤਾਂ ਲੋਕਾਂ ਨੇ ਦੱਸਣੀਆਂ ਬੇਦੀ ਸਾਹਿਬ, ਬਟ ਮੈਨੂੰ ਲੱਗਦਾ ਕਿ ਉਮਰ ਦੇ ਨਾਲ ਔਰ ਜ਼ਿੰਮੇਵਾਰੀਆਂ ਨਾਲ ਤੁਹਾਨੂੰ ਆਪਦੇ ਆਪ 'ਚ ਤਬਦੀਲੀ ਲਿਆਉਣੀ ਚਾਹੀਦੀ ਹੈ। ਬਾਬਾ ਨਾਨਕ ਹੀ ਸਿਖਾਉਂਦਾ।
ਤੁਸੀਂ ਨਿਮਰਤਾ ਬਹੁਤ ਆ ਗਈ, ਹੰਬਲ ਬਹੁਤ ਹੋ ਗਏ। ਅਸੀਂ ਰਾਜਾ ਵੜਿੰਗ ਜਿਹੜਾ ਸ਼ੁਰੂ ਤੋਂ ਦੇਖਿਆ 2012 ਤੋਂ, ਚਲੋ ਤੁਹਾਡੀ ਪਹਿਲਾਂ ਦੀ ਪੋਲਿਟਿਕਸ ਆ, ਪਰ ਰੈਕੋਗਨਾਈਜ਼ ਤੁਸੀਂ 12 ਤੋਂ ਹੋਣ ਲੱਗ ਗਏ। ਇਹ ਫਿਰ ਵੱਡਾਪਨ ਕਿਵੇਂ ਆਉਣ ਲੱਗ ਗਿਆ ਇਹ?
ਮੇਰੇ ਹੰਬਲ ਹੋਣ ਨਾਲ ਮੇਰਾ ਨੁਕਸਾਨ ਵੀ ਹੋ ਗਿਆ। ਬਹੁਤ ਸਾਰੇ ਲੋਕ ਕਹਿੰਦੇ ਰਾਜਾ ਨਾ ਨਾ ਨਾ, ਲੋਕ ਕਹਿੰਦੇ ਰਾਜਾ ਵੜਿੰਗ ਹੁਣ ਕਰੰਟ ਨਹੀਂ ਕੱਢਦਾ, ਰਾਜਾ ਵੜਿੰਗ ਨੂੰ ਪਤਾ ਨਹੀਂ ਕੀ ਗੜਬੜ ਹੋ ਗਈ।
ਬਠਿੰਡਾ ਸੀਟ ਵਾਲਾ ਨੁਕਸਾਨ ਤਾਂ ਨਹੀਂ?
ਪਰ ਮੈਂ ਇਹ ਸਮਝਦਾ ਕਿ 45 ਸਾਲ ਦਾ ਹੋ ਗਿਆ ਰਾਜਾ।
ਜੜ੍ਹਾਂ ਡੂੰਘੀਆਂ ਹੋ ਗਈਆਂ ਰਾਜੇ ਵੜਿੰਗ ਦੀਆਂ, ਤਾਂ ਇਹ ਵੀ ਹੰਬਲ ਬੰਦਾ ਹੋਈ ਜਾਂਦਾ।
ਜੜ੍ਹਾਂ ਤਾਂ ਲੋਕਾਂ ਨੇ ਦੱਸਣੀਆਂ ਬੇਦੀ ਸਾਹਿਬ, ਬਟ ਮੈਨੂੰ ਲੱਗਦਾ ਕਿ ਉਮਰ ਦੇ ਨਾਲ ਔਰ ਜ਼ਿੰਮੇਵਾਰੀਆਂ ਨਾਲ ਤੁਹਾਨੂੰ ਆਪਦੇ ਆਪ 'ਚ ਤਬਦੀਲੀ ਲਿਆਉਣੀ ਚਾਹੀਦੀ ਹੈ। ਔਰ ਜਿਹੜੇ ਵਿਅਕਤੀ ਉਮਰ ਦੇ ਨਾਲ ਆਪਦੇ ਆਪ 'ਚ ਤਬਦੀਲੀ ਨਹੀਂ ਲਿਆਉਂਦੇ ਜ਼ਿੰਮੇਵਾਰੀ ਦੇ ਨਾਲ, ਤਾਂ ਮੈਨੂੰ ਲੱਗਦਾ ਉਹ ਕਾਮਯਾਬ ਨਹੀਂ ਹੁੰਦੇ। ਮੈਂ ਬਚਪਨ ਸੀ, ਉਹ ਬਚਪਨ 'ਚ ਗੁਜ਼ਾਰਤਾ, ਜਵਾਨੀ ਸੀ, ਫਿਰ ਨਵਾਂ ਨਵਾਂ ਜੋਸ਼ ਸੀ।
ਕਾਂਗਰਸ 'ਚ ਵੀ ਕੁਝ ਐਸੇ ਹੈਗੇ ਨੇ ਲੀਡਰ ਜਿਨ੍ਹਾਂ ਨੇ ਤਬਦੀਲੀ ਨਹੀਂ ਲਿਆਂਦੀ ਉਮਰ ਦੇ ਹਿਸਾਬ ਨਾਲ।
ਮੈਂ ਤਾਂ ਕਹਤਾ ਬੇਦੀ ਸਾਹਿਬ, ਮੈਂ ਨਹੀਂ ਕਹਿੰਦਾ ਕਾਂਗਰਸ 'ਚ ਹੈਗੇ ਆ ਜਾਂ ਨਹੀਂ ਹੈਗੇ, ਪਰ ਜਿਹੜਾ ਆਪਦੇ 'ਚ ਸਮੇਂ ਦੇ ਮੁਤਾਬਕ ਤਬਦੀਲੀ ਨਹੀਂ ਲੈ ਕੇ ਆਊਗਾ, ਉਹ ਮੁਕੰਮਲ ਤੌਰ ਤੇ ਫੇਲ ਹੋ ਜਾਊਗਾ। ਨਹੀਂ ਰਾਜਾ ਨਾ ਨਾ ਨਾ, ਲੋਕ ਕਹਿੰਦੇ ਰਾਜਾ ਵੜਿੰਗ ਹੁਣ ਕਰੰਟ ਨਹੀਂ ਕੱਢਦਾ, ਰਾਜਾ ਵੜਿੰਗ ਨੂੰ ਪਤਾ ਨਹੀਂ ਕੀ ਗੜਬੜ ਹੋ ਗਈ।
ਬਠਿੰਡਾ ਸੀਟ ਵਾਲਾ ਨੁਕਸਾਨ ਤਾਂ ਨਹੀਂ? ਜੜ੍ਹਾਂ ਡੂੰਘੀਆਂ ਹੋ ਗਈਆਂ ਰਾਜੇ ਵੜਿੰਗ ਦੀਆਂ, ਤਾਂ ਇਹ ਵੀ ਹੰਬਲ ਬੰਦਾ ਹੋਈ ਜਾਂਦਾ।
ਜੜ੍ਹਾਂ ਤਾਂ ਲੋਕਾਂ ਨੇ ਦੱਸਣੀਆਂ ਬੇਦੀ ਸਾਹਿਬ, ਬਟ ਮੈਨੂੰ ਲੱਗਦਾ ਕਿ ਉਮਰ ਦੇ ਨਾਲ ਔਰ ਜ਼ਿੰਮੇਵਾਰੀਆਂ ਨਾਲ ਤੁਹਾਨੂੰ ਆਪਦੇ ਆਪ 'ਚ ਤਬਦੀਲੀ ਲਿਆਉਣੀ ਚਾਹੀਦੀ ਹੈ। ਬਾਬਾ ਨਾਨਕ ਹੀ ਸਿਖਾਉਂਦਾ।
ਤੁਸੀਂ ਨਿਮਰਤਾ ਬਹੁਤ ਆ ਗਈ, ਹੰਬਲ ਬਹੁਤ ਹੋ ਗਏ। ਅਸੀਂ ਰਾਜਾ ਵੜਿੰਗ ਜਿਹੜਾ ਸ਼ੁਰੂ ਤੋਂ ਦੇਖਿਆ 2012 ਤੋਂ, ਚਲੋ ਤੁਹਾਡੀ ਪਹਿਲਾਂ ਦੀ ਪੋਲਿਟਿਕਸ ਆ, ਪਰ ਰੈਕੋਗਨਾਈਜ਼ ਤੁਸੀਂ 12 ਤੋਂ ਹੋਣ ਲੱਗ ਗਏ। ਇਹ ਫਿਰ ਵੱਡਾਪਨ ਕਿਵੇਂ ਆਉਣ ਲੱਗ ਗਿਆ ਇਹ?
ਪਰ ਮੇਰੇ ਹੰਬਲ ਹੋਣ ਨਾਲ ਮੇਰਾ ਨੁਕਸਾਨ ਵੀ ਹੋ ਗਿਆ। ਬਹੁਤ ਸਾਰੇ ਲੋਕ ਕਹਿੰਦੇ ਰਾਜਾ ਨਾ ਨਾ ਨਾ, ਲੋਕ ਕਹਿੰਦੇ ਰਾਜਾ ਵੜਿੰਗ ਹੁਣ ਕਰੰਟ ਨਹੀਂ ਕੱਢਦਾ, ਰਾਜਾ ਵੜਿੰਗ ਨੂੰ ਪਤਾ ਨਹੀਂ ਕੀ ਗੜਬੜ ਹੋ ਗਈ।
ਬਠਿੰਡਾ ਸੀਟ ਵਾਲਾ ਨੁਕਸਾਨ ਤਾਂ ਨਹੀਂ?
ਪਰ ਮੈਂ ਇਹ ਸਮਝਦਾ ਕਿ 45 ਸਾਲ ਦਾ ਹੋ ਗਿਆ ਰਾਜਾ।
ਜੜ੍ਹਾਂ ਡੂੰਘੀਆਂ ਹੋ ਗਈਆਂ ਰਾਜੇ ਵੜਿੰਗ ਦੀਆਂ, ਤਾਂ ਇਹ ਵੀ ਹੰਬਲ ਬੰਦਾ ਹੋਈ ਜਾਂਦਾ।
ਜੜ੍ਹਾਂ ਤਾਂ ਲੋਕਾਂ ਨੇ ਦੱਸਣੀਆਂ ਬੇਦੀ ਸਾਹਿਬ, ਬਟ ਮੈਨੂੰ ਲੱਗਦਾ ਕਿ ਉਮਰ ਦੇ ਨਾਲ ਔਰ ਜ਼ਿੰਮੇਵਾਰੀਆਂ ਨਾਲ ਤੁਹਾਨੂੰ ਆਪਦੇ ਆਪ 'ਚ ਤਬਦੀਲੀ ਲਿਆਉਣੀ ਚਾਹੀਦੀ ਹੈ। ਔਰ ਜਿਹੜੇ ਵਿਅਕਤੀ ਉਮਰ ਦੇ ਨਾਲ ਆਪਦੇ ਆਪ 'ਚ ਤਬਦੀਲੀ ਨਹੀਂ ਲਿਆਉਂਦੇ ਜ਼ਿੰਮੇਵਾਰੀ ਦੇ ਨਾਲ, ਤਾਂ ਮੈਨੂੰ ਲੱਗਦਾ ਉਹ ਕਾਮਯਾਬ ਨਹੀਂ ਹੁੰਦੇ। ਮੈਂ ਬਚਪਨ ਸੀ, ਉਹ ਬਚਪਨ 'ਚ ਗੁਜ਼ਾਰਤਾ, ਜਵਾਨੀ ਸੀ, ਫਿਰ ਨਵਾਂ ਨਵਾਂ ਜੋਸ਼ ਸੀ।
ਕਾਂਗਰਸ 'ਚ ਵੀ ਕੁਝ ਐਸੇ ਹੈਗੇ ਨੇ ਲੀਡਰ ਜਿਨ੍ਹਾਂ ਨੇ ਤਬਦੀਲੀ ਨਹੀਂ ਲਿਆਂਦੀ ਉਮਰ ਦੇ ਹਿਸਾਬ ਨਾਲ।
ਮੈਂ ਤਾਂ ਕਹਤਾ ਬੇਦੀ ਸਾਹਿਬ, ਮੈਂ ਨਹੀਂ ਕਹਿੰਦਾ ਕਾਂਗਰਸ 'ਚ ਹੈਗੇ ਆ ਜਾਂ ਨਹੀਂ ਹੈਗੇ, ਪਰ ਜਿਹੜਾ ਆਪਦੇ 'ਚ ਸਮੇਂ ਦੇ ਮੁਤਾਬਕ ਤਬਦੀਲੀ ਨਹੀਂ ਲੈ ਕੇ ਆਊਗਾ, ਉਹ ਮੁਕੰਮਲ ਤੌਰ ਤੇ ਫੇਲ ਹੋ ਜਾਊਗਾ।